ਅੱਜ ਜਿਹੜਾ ਭੰਡਾਰਾ ਹੋ ਰਿਹਾ ਬਾਬਾ ਜੀ ਦੀ ਜਗ੍ਹਾ ਤੇ, ਤੇ ਇੱਥੋਂ ਇੱਕ ਤਾਂ ਪੂਰੀ ਜਗ੍ਹਾ ਦਾ ਨਾਮ ਦੱਸੋ ਇਹ ਕਿਹੜਾ ਨਗਰ ਹੈ ਇਸ ਟਾਈਮ ਆਪਾਂ ਖੜੇ ਕਿੱਥੇ ਆ?
ਜੀ, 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 ਜੀ।
ਹਾਂਜੀ।
ਇਹ ਜੀ ਬਾਬਾ ਧੂਣੇ ਵਾਲਾ ਡੇਰਾ ਜੀ।
ਅੱਛਾ।
ਸੰਜੇ ਨਗਰ ਗਲੀ ਨੰਬਰ 9 ਵਿੱਚ ਹੈ।
ਹਾਂਜੀ।
ਤੇ ਪਿਛਲੇ 40-42 ਸਾਲ ਤੋਂ ਭੰਡਾਰਾ ਲੱਗ ਰਿਹਾ ਹੈ।
ਅੱਛਾ ਜੀ।
ਇਹ ਬਾਬਾ ਬੰਨਾ ਨਾਥ ਜੀ ਦਾ ਸਮਾਧ ਹੈ।
ਅੱਛਾ ਜੀ।
ਉਹਨਾਂ ਨੇ ਸ਼ੁਰੂ ਕੀਤਾ ਸੀ ਭੰਡਾਰਾ। ਇਹ 42ਵਾਂ ਭੰਡਾਰਾ ਹੈ।
ਇੱਥੋਂ ਦੇ ਮੁੱਖ ਸੇਵਾਦਾਰ ਕੌਣ ਹੈ ਜੀ?
ਬਾਬਾ ਜੀ ਸ਼ਾਮਨਾਥ ਜੀ।
ਠੀਕ।
ਇਹੀ ਪਰ ਸੰਭਾਲਦੇ ਸਾਰਾ ਕੁਝ।
ਅੱਛਾ ਜੀ। ਤੇ ਕਿੰਨੀ ਕੁ ਸੰਗਤ ਜੁੜੀ ਹੋਈ ਹੈ ਇਹਦੇ ਨਾਲ?
ਸੰਗਤ ਤਾਂ ਹਜ਼ਾਰਾਂ ਬੰਦੇ ਆਉਂਦੇ ਆ ਜੀ।
ਅੱਛਾ।
ਤੇ ਸਾਰਾ ਮਹੱਲਾ ਪੂਰਾ ਜੁੜਿਆ ਹੋਇਆ ਹੈ। ਸ਼ਹਿਰ ਦੇ ਵੀ ਕਈ ਵਿਦਵਾਨ ਆਉਂਦੇ ਆ ਤੇ ਪਰ ਸਾਰਾ ਆਪ ਹੀ ਹੋਈ ਜਾਂਦਾ ਜੀ ਪ੍ਰਮਾਤਮਾ ਦੀ ਦਇਆ ਨਾਲ।
ਤੇ ਕੌਣ ਕੌਣ ਲੋਕ ਇੱਥੇ ਸੇਵਾ ਕੌਣ ਕਰਕੇ ਜਾਂਦੇ ਆ? ਕੋਈ ਰਾਜਨੀਤਿਕ ਲੋਕ ਵੀ ਆਉਂਦੇ ਆ?
ਹਾਂ, ਸਾਰੀ ਪਾਰਟੀਆਂ ਵਾਲੇ ਆਉਂਦੇ ਜੀ। ਗੌਰਵ ਕੱਕੜ ਜੀ ਆ ਕੇ ਗਏ ਆ, ਐਮਐਲਏ ਸਾਹਿਬ ਗੁਰਦੇਵ ਸਾਹਿਬ ਉਹਨਾਂ ਉਹ ਵੀ ਆ ਰਹੇ ਆ, ਕਿੱਕੀ ਵੀ ਜੀ ਆਉਂਦੇ ਆ, ਕਿੱਕੀ ਢਿੱਲੋਂ ਜੀ, ਬੰਟੀ ਵੀ ਆਉਂਦੇ ਆ, ਸਾਰੇ ਆਉਂਦੇ ਜੀ।
ਠੀਕ ਹੈ।
ਹਾਂ, ਇਹ ਤਾਂ ਸਾਂਝਾ ਥਾਂ ਜੀ, ਇੱਥੇ ਕਿਸੇ ਨੂੰ ਉਹ ਹੈ ਨਹੀਂ ਗੱਲ ਵੀ ਆਪਾਂ ਕਿਸੇ ਨੂੰ।
ਤੇ ਤੁਹਾਨੂੰ ਕਿੰਨਾ ਕਿੰਨਾ ਵੱਲੋਂ, ਆਪਣੇ ਮੁਹੱਲੇ ਵੱਲੋਂ ਕਿੰਨਾ ਸਹਿਯੋਗ ਮਿਲਦਾ ਜਾਂ?
ਮਹੱਲੇ ਵੱਲੋਂ 100% ਸਹਿਯੋਗ ਮਿਲਦਾ ਮਹੱਲੇ ਵੱਲੋਂ ਜੀ। ਸਾਰਾ ਮਹੱਲਾ ਨਾਲ ਹੁੰਦਾ, ਉਹ ਆਪਦਾ ਭੰਡਾਰਾ ਸਮਝ ਕੇ ਕਰਦੇ ਆ, ਇਹ ਨਹੀਂ ਵੀ ਇਸ ਕੋ ਸਾਡਾ ਹੈਗਾ ਇਹ।
ਅੱਛਾ।
ਹਾਂ।
ਸਾਰੇ ਲੋਕ ਮਿਲ ਕੇ ਕਰਦੇ ਆ?
ਜੀ ਸੀ ਜੀ।
ਤੇ ਹੋਰ ਕੀ ਕਹਿਣਾ ਚਾਹੋਗੇ ਸੰਗਤ ਨੂੰ ਪੂਰੀ ਨੂੰ ਤੁਸੀਂ?
ਮੈਂ ਇਹੀ ਕਹਿਣਾ ਚਾਹੂੰਗਾ ਵੀ ਜਿਵੇਂ ਭੰਡਾਰਾ ਬਾਬਾ ਜੀ ਦਾ ਚੱਲ ਰਿਹਾ, ਐਂ ਹੀ ਸਾਲੋਂ ਸਾਲ ਚੱਲੀ ਜਾਵੇ।
ਅੱਛਾ।
ਤੇ ਸੰਗਤ ਦੀ ਦਇਆ ਨਾਲ ਚੱਲਦਾ ਪਿਆ।
ਠੀਕ ਹੈ ਜੀ।
ਜਾਂ ਮਾਲਕ ਦੀ ਮਿਹਰ ਨਾਲ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਠੀਕ ਹੈ ਜੀ।